ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜੋ ਅੱਜ ਰੇਲ ਰੋਕੂ ਦਾ ਐਲਾਨ ਕੀਤਾ ਗਿਆ ਸੀ, ਉਸ ਨੂੰ ਦੇਖਦੇ ਹੋਏ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸਾਂਝੇ ਤੌਰ ਤੇ ਫਤਿਹਗੜ੍ਹ ਚੂੜੀਆਂ ਰੇਲਵੇ ਸਟੇਸ਼ਨ ਉੱਪਰ ਰੇਲਵੇ ਟਰੈਕ ਤੇ ਬੈਠ ਕੇ ਰੋਸ ਧਰਨਾ ਦਿੱਤਾ ਗਿਆ ਅਤੇ ਰੇਲ ਰੋਕੀ ਗਈ। ਇਸ ਮੌਕੇ ਉਹਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਦੀ ਮੋਦੀ ਸਰਕਾਰ ਤੇ ਹਰਿਆਣਾ 'ਚ ਖੱਟੜ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਫਤਿਹਗੜ੍ਹ ਚੂੜੀਆਂ ਰੇਲਵੇ ਸਟੇਸ਼ਨ ਉੱਪਰ ਦਿੱਤੇ ਗਏ ਅੱਜ ਰੋਸ ਧਰਨੇ ਵਿੱਚ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਸੁਖਜੀਤ ਸਿੰਘ ਹਰਦੋ ਝੰਡੇ, ਸੁਬੇਗ ਸਿੰਘ ਠੱਠਾ, ਸੂਬਾ ਆਗੂ ਹਰਜੀਤ ਸਿੰਘ ਵੀਲਾ, ਜ਼ਿਲ੍ਹਾ ਪ੍ਰਧਾਨ ਸੁਰਜੀਤ ਸਿੰਘ ਵੀਲਾ, ਪ੍ਰੈਸ ਸਕੱਤਰ ਜਰਮਲ ਸਿੰਘ ਬਚੂਮਾਨ, ਜਦਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਹਰਪਾਲ ਸਿੰਘ ਖਹਿਰਾ, ਬਲਕਾਰ ਸਿੰਘ ਬੱਦੋਵਾਲ, ਮੁਖਤਾਰ ਸਿੰਘ ਪ੍ਰਾਚਾ, ਮਨਜੀਤ ਸਿੰਘ ਬਸੰਤਕੋਟ, ਗੁਲਜ਼ਾਰ ਸਿੰਘ, ਅਜੀਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਅਤੇ ਉਹਨਾਂ ਦੇ ਮੈਂਬਰ ਪਹੁੰਚੇ ਹੋਏ ਸਨ ਅਤੇ ਉਹਨਾਂ ਨੇ ਮੰਗ ਕਰਦਿਆਂ ਕਿਹਾ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਸਰਕਾਰ ਨਹੀਂ ਮੰਨਦੀ, ਤਦ ਤੱਕ ਉਹ ਸੰਘਰਸ਼ ਆਪਣਾ ਜਾਰੀ ਰੱਖਣਗੇ।
ਪਿੱਛੇ ਪਾਉਣ ਵਾਸਤੇ ਕੁਛ ਆਪਣੇ ਪਿਛਲੇ ਆਗੂਆਂ ਨੂੰ ਨਾਲ ਲੈ ਕੇ ਉਹਨਾਂ ਨੂੰ ਪਰਮਿਸ਼ਨ ਦਿੰਦੀ ਆ। ਉਹਨਾਂ ਦੇ ਪ੍ਰੋਗਰਾਮ ਹਰਿਆਣੇ 'ਚ ਵੀ ਹੋ ਰਹੇ ਨੇ। ਜਿਹੜੇ ਲੋਕ ਕਹਿੰਦੇ ਐਮਐਸਪੀ ਦੀ ਗਰੰਟੀ, ਕੋਈ ਕਾਨੂੰਨ ਆਪਾਂ ਮੰਗਿਆ ਨਹੀਂ ਸੀਗਾ, ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਦਿੰਦੀ ਆ। ਪੁਲਿਸ ਖੁਦ ਟੋਲ ਪਲਾਜ਼ੇ ਫ੍ਰੀ ਕਰਾਉਂਦੀ ਆ ਕਿ ਅੱਜ ਤਿੰਨ ਘੰਟੇ ਟੋਲ ਪਲਾਜ਼ੇ ਫ੍ਰੀ ਕਰਨੇ ਆ, ਫਲਾਣੀ ਜਥੇਬੰਦੀ ਦਾ ਆਰਡਰ ਆ। ਅਗਰ ਇਹੀ ਆਰਡਰ ਖਨੌਰੀ ਔਰ ਸ਼ੰਭੂ ਤੇ ਜਾਂਦਾ, ਫਿਰ ਤੇ ਪੁਲਿਸ ਬਲ ਦਾ ਪ੍ਰਯੋਗ ਕੀਤਾ ਜਾਂਦਾ। ਘੱਟੋ ਘੱਟ ਵੀਹ ਵੀਹ ਪਰਚੇ ਜਿਹੜੇ ਨੇ ਖਨੌਰੀ ਔਰ ਜਿਹੜੇ ਸ਼ੰਭੂ ਬੈਰੀਅਰ ਦੇ ਆਗੂ ਉਹਨਾਂ ਦੇ ਹੋ ਚੁੱਕੇ ਹਰਿਆਣਾ ਦੇ ਵਿੱਚ, ਉਹਦੀ ਐਫ ਆਈ ਆਰ ਵੀ ਸਾਡੇ ਕੋਲ ਆ ਚੁੱਕੀ ਆ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਕਿਹੜੀ ਉਹ ਮੰਗ ਆ ਜਿਹੜੀ ਅਸੀਂ ਗਲਤ ਪੁੱਟ ਕੀਤੀ ਆ, ਤੁਹਾਡੇ ਸਾਹਮਣੇ ਪੇਸ਼ ਕੀਤੀ ਆ। ਤੁਸੀਂ ਟੇਬਲ ਤੇ ਆਓ। ਪਿਛਲੀਆਂ ਚਾਰ ਮੀਟਿੰਗਾਂ ਨੇ ਸਰਕਾਰ ਨੂੰ ਝੂਠਿਆਂ ਕੀਤਾ, ਅੰਕੜਿਆਂ ਪਰ ਝੂਠਿਆਂ ਕੀਤਾ। ਜਿਹੜੀ ਸਰਕਾਰ ਟੀਵੀ ਤੇ ਬੋਲਦੀ ਸਾਨੂੰ ਇੰਨੇ ਲੱਖ ਕਰੋੜ ਚਾਹੀਦਾ ਐਮਐਸਪੀ ਦੇਣ ਵਾਸਤੇ, ਉਹਦੀਆਂ ਰਿਪੋਰਟਾਂ ਸਾਰੀਆਂ ਇਕੱਠੀਆਂ ਕੀਤੀਆਂ ਆਪਾਂ, ਜਿੰਨੇ ਸਾਡੇ ਖੇਤੀ ਐਕਸਪਰਟ ਸੀਗੇ, ਤੇ ਅਗਰ ਸਰਕਾਰ ਫਸਲਾਂ ਦੇ ਐਮਐਸਪੀ ਦਿੰਦੀ ਆ, ਨਾ ਤਾਂ ਦੇਸ਼ 'ਚ ਮਹਿੰਗਾਈ ਵਧੂਗੀ, ਭ੍ਰਿਸ਼ਟਾਚਾਰ ਘੱਟ ਤੋਂ ਘੱਟ ਹੋਊਗਾ, ਕਾਲਾ ਬਾਜ਼ਾਰੀ ਘੱਟ ਹੋਊਗੀ ਔਰ ਦੇਸ਼ ਦੀ ਜਿਹੜੀ ਇਕਨੋਮੀ ਆ, ਦੇਸ਼ ਦੀ ਅਰਥ ਵਿਵਸਥਾ, ਉਹਦੇ ਵਿੱਚ ਜਿਹੜਾ ਵਾ ਖੁਸ਼ਹਾਲ ਆਊਗਾ। ਕਿਉਂਕਿ ਜਦੋਂ ਕਿਸਾਨ ਨੂੰ ਉਹਦੀ ਫਸਲ ਦਾ ਸਹੀ ਭਾਅ ਮਿਲੂਗਾ ਔਰ ਮਾਰਕੀਟ ਦੇ ਪਤਾ ਹੋਊਗਾ ਕਿ ਜਿਹੜੀ ਕਣਕ ਆ ਤੇਈ ਸੌ ਰੁਪਏ ਬਾਈ ਸੱਤਰ ਨੂੰ ਵਿਕਦੀ ਆ, ਜੇ ਕੋਈ ਤੁਹਾਨੂੰ ਕਹੂਗਾ ਪੰਜਾਹ ਰੁਪਏ ਕਿਲੋ ਕਣਕ ਲੈਣੀ ਆ, ਤੁਸੀਂ ਉਸ ਵੇਲੇ ਸਵਾਲ ਕਰੋਗੇ ਕਿ ਇਹਦੀ ਐਮਐਸਪੀ ਦੇ ਬਾਈ ਰੁਪਏ ਸੱਤਰ ਪੈਸੇ, ਤੂੰ ਪੰਜਾਹ ਰੁਪਏ ਕਿਲੋ ਕਿਉਂ ਲੈ ਰਿਹਾ?
ਕਿਸਾਨ ਜਥੇਬੰਦੀਆਂ ਵੱਲੋਂ ਜੋ ਅੱਜ ਪੰਜਾਬ 'ਚ ਰੇਲ ਰੋਕੂ ਦਾ ਪ੍ਰੋਗਰਾਮ ਦਿੱਤਾ ਗਿਆ ਸੀ, ਉਸ ਦੇ ਤਹਿਤ ਫਤਿਹਗੜ੍ਹ ਚੂੜੀਆਂ 'ਚ ਵੀ ਵੱਖ-ਵੱਖ ਕਿਸਾਨ ਜਥੇਬੰਦੀਆਂ, ਜਿਨ੍ਹਾਂ ਵਿੱਚ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸਾਂਝੇ ਤੌਰ ਤੇ ਫਤਿਹਗੜ੍ਹ ਚੂੜੀਆਂ ਰੇਲਵੇ ਟਰੈਕ ਨੂੰ ਰੋਕ ਕੇ ਗੱਡੀਆਂ ਰੇਲਾਂ ਰੋਕੀਆਂ ਗਈਆਂ ਅਤੇ ਇਸ ਮੌਕੇ ਉਹਨਾਂ ਵੱਲੋਂ ਰੋਸ ਧਰਨਾ ਵੀ ਦਿੱਤਾ ਗਿਆ। ਵੱਖ-ਵੱਖ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਉਹਨਾਂ ਦੀਆਂ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਦ ਤੱਕ ਉਹ ਸੰਘਰਸ਼ ਆਪਣਾ ਜਾਰੀ ਰੱਖਣਗੇ। ਇਸ ਮੌਕੇ ਮੋਦੀ ਸਰਕਾਰ ਸੈਂਟਰ ਅਤੇ ਖੱਟੜ ਸਰਕਾਰ ਹਰਿਆਣਾ ਦੀ ਵਿਰੁੱਧ ਕਿਸਾਨ ਯੂਨੀਅਨ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਉਹਨਾਂ ਨੇ ਮੰਗ ਕੀਤੀ ਕਿ ਉਹਨਾਂ ਦੀਆਂ ਮੰਗਾਂ ਨੂੰ ਤੁਰੰਤ ਮੰਨਿਆ ਜਾਵੇ। ਗੱਲਬਾਤ ਕਰਦੇ ਹਾਂ ਵੱਖ-ਵੱਖ ਕਿਸਾਨ ਆਗੂਆਂ ਨਾਲ। ਹਾਂਜੀ, ਅੱਜ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਤੁਸੀਂ ਫਤਿਹਗੜ੍ਹ ਚੂੜੀਆਂ ਅ, ਰੇਲਾਂ ਰੋਕੀਆਂ ਨੇ, ਧਰਨਾ ਦਿੱਤਾ ਹੈ, ਕੀ ਹੈ ਜੀ ਸਾਰਾ ਮਾਮਲਾ?
ਹਾਂਜੀ, ਮਾਮਲਾ ਤੇ ਉਹੋ ਜਿਹਾ ਜੀ, ਜੋ ਆਪਾਂ ਸ਼ੰਭੂ ਬਾਰਡਰ ਤੇ ਬੈਠੇ ਆ, ਉੱਥੇ ਹੀ ਜੋ ਜਥੇਬੰਦੀਆਂ ਨੇ ਆਪਣੀਆਂ ਨੇ ਤੈਅ ਕੀਤਾ ਸੀ ਵੀ ਆਪਾਂ ਸਾਰੇ ਹੀ ਭਾਰਤ ਦੇ ਵਿੱਚ ਸੱਠਾਂ ਕੁ ਥਾਵਾਂ ਤੇ ਰੇਲਾਂ ਰੋਕੂ ਜਿਹੜਾ ਅੰਦੋਲਨ ਆ ਉਹ ਚੱਲੇਗਾ। ਉਸੇ ਮੰਗਾਂ ਨੂੰ ਲੈ ਕੇ ਆਪਾਂ ਅੱਜ ਜਿਹੜੀ ਐਮਐਸਪੀ ਦੀ ਤੇ ਜੋ ਉਧਰ ਆਪਣੇ ਸ਼ਹੀਦ ਕੀਤੇ ਗਏ ਸੀ ਯੂਪੀ ਦੇ ਵਿੱਚ ਲਖੀਮਪੁਰ ਖੀਰੀ ਦੇ, ਉਹਨਾਂ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦੇਣ ਵਾਸਤੇ ਤੇ ਜੋ ਖੇਤੀ ਕਾਨੂੰਨ ਜੋ ਆਪਾਂ ਕਹਿੰਦੇ ਆ ਵੀ ਉਹਨਾਂ ਨੂੰ ਸਹੀ ਢੰਗ ਦੇ ਨਾਲ ਬਣਾਉਣ ਵਾਸਤੇ ਵੀ ਜਿਹੜੇ ਪੰਜਾਂ ਕੁ ਮਹੀਨਿਆਂ ਦੀ ਦਿੰਦੇ ਆ ਵੀ ਆਪਾਂ ਐਮਐਸਪੀ ਦੀ ਜਿਹੜੀ ਗਰੰਟੀ ਆ ਤੇ ਪੰਜ ਸਾਲ ਵਾਸਤੇ, ਉਹ ਸਾਰੀਆਂ ਗੱਲਾਂ ਆਪਣੇ ਮੰਨਣ ਚ ਨਹੀਂ ਆਉਂਦੀਆਂ। ਆਪਾਂ ਕਹਿੰਦੇ ਵੀ ਜੋ ਵੀ ਠੋਸ ਗੱਲ ਆ, ਉਹ ਖੇਤੀ ਕਾਨੂੰਨ ਜਿਹੜਾ ਵਧੀਆ ਤਰੀਕੇ ਨਾਲ ਬਣਾਇਆ ਜਾਵੇ ਤੇ ਜਿਹੜੀਆਂ ਵੀ ਇਹਨਾਂ ਨੂੰ ਸਜ਼ਾਵਾਂ ਜੋ ਇਹ ਕਾਨੂੰਨ ਇਹਨਾਂ ਨੂੰ ਸਾਰਿਆਂ ਨੂੰ ਰੱਦ ਕਰਕੇ ਚੰਗੇ ਕਾਨੂੰਨ ਜਿਹੜੇ ਇੱਥੇ ਲਿਆਂਦੇ ਜਾਣ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਦਾ ਜੋ ਸਾਡਾ ਰੇਲ ਰੋਕੂ ਅੰਦੋਲਨ ਸੀਗਾ, ਬੜੀ ਭਲੀ ਭਾਂਤ ਤੁਸੀਂ ਜਾਣਦੇ ਹੋ ਵੀ ਆਪਾਂ ਤੇਰਾਂ ਤਰੀਕ ਨੂੰ ਲੈ ਕੇ ਆਪਾਂ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਉੱਥੇ ਕਰਨ ਗਏ ਸੀ। ਆਪਾਂ ਦਿੱਲੀ ਪਹੁੰਚਣਾ ਸੀ। ਖੱਟਰ ਸਰਕਾਰ ਨੇ ਬੜੀ ਹੀ ਚਲਾਕੀ ਦੇ ਨਾਲ ਉੱਥੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਸਾਨੂੰ ਡੱਕਿਆ ਗਿਆ। ਅਸੀਂ ਸਾਡੇ ਕੋਲ ਝੰਡਾ ਤੇ ਛੋਟਾ ਜਿਹਾ ਡੰਡਾ ਲੈ ਕੇ ਆਪਾਂ ਅਗਾੜੀ ਨਿਕਲੇ। ਉਹਨਾਂ ਨੇ ਸਾਨੂੰ ਸਿੱਧੀਆਂ ਬੰਦੂਕਾਂ ਨਾਲ ਗੋਲੀਆਂ ਮਾਰ ਕੇ ਸਾਡਾ ਛੋਟਾ ਬੱਚਾ, ਸਾਡਾ ਵੀਰ, ਉਹਦਾ ਸਵਰਗਾਂ 'ਚ ਵਾਸਾ ਹੋਇਆ, ਉਹਨੂੰ ਸ਼ਹੀਦੀ ਦਾ ਦਰਜਾ ਦਿੱਤਾ ਗਿਆ, ਸ਼ੁਭ ਕਰਨ ਦੀ ਮੌਤ ਹੋਈ ਆ। ਅਸੀਂ ਚਾਹੁੰਦੇ ਆ ਬਾਈ ਨੇਮ ਪਰਚਾ ਜਿਸ ਬੰਦੇ ਨੇ ਉਹਨੂੰ ਗੋਲੀ ਮਾਰੀ ਆ, ਕਿਉਂਕਿ ਕਾਨੂੰਨ ਨਹੀਂਗਾ ਚਾਹੁੰਦਾ ਵੀ ਆਪਾਂ ਕਿਸੇ ਬੰਦੇ ਨੂੰ ਸਿੱਧੀ ਗੋਲੀ ਮਾਰ ਦਈਏ। ਇੱਥੇ ਕਿਸੇ ਨੂੰ ਮਾੜੀ ਜਿਹੀ ਕੋਈ ਆਂਚ ਆ ਜੇ, ਆਪਾਂ ਤਿੰਨ ਸੌ ਦੋ ਦਾ ਪਰਚਾ ਉਸ ਵੇਲੇ ਦੇ ਦਿੰਦੇ ਆ। ਕਿਉਂ ਨਹੀਂ ਪੰਜਾਬ ਸਰਕਾਰ ਨੇ ਪਰਚਾ ਦਿੱਤਾ? ਕਿਉਂ ਨਹੀਂ ਖੱਟਰ ਸਰਕਾਰ ਨੇ ਪਰਚਾ ਦਿੱਤਾ? ਇਸ ਕਰਕੇ ਅਸੀਂ ਕਹਿੰਦੇ ਆ, ਮੰਗ ਕਰਦੇ ਆ। ਇਸੇ ਕਰਕੇ ਅੱਜ ਅਸੀਂ ਰੇਲਾਂ ਰੋਕੀਆਂ ਵੀ ਅਸੀਂ ਸ਼ਾਂਤਮਈ ਤਰੀਕੇ ਨਾਲ ਅਸੀਂ ਦਿੱਲੀ ਜਾਣਾ ਚਾਹੁੰਦੇ ਆ, ਸਾਨੂੰ ਕਿਉਂ ਨਹੀਂ ਉੱਥੇ ਜਾਣ ਦਿੱਤਾ ਜਾਂਦਾ? ਇਸ ਤਰੀਕੇ ਨਾਲ ਅਸੀਂ ਰੇਲਾਂ ਦਾ ਅੱਜ ਪ੍ਰੋਟੈਸਟ ਕਰਕੇ ਰੋਕੀਆਂ ਨੇ। ਜਿੰਨਾ ਚਿਰ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾਏਗਾ, ਸਾਨੂੰ ਆਪਣੀਆਂ ਮੰਗਾਂ ਮੰਗਣ ਦਾ ਹੰਕਾਰ ਨਹੀਂ ਦਿੱਤਾ ਜਾਂਦਾ, ਅਧਿਕਾਰ ਨਹੀਂ ਦਿੱਤਾ ਜਾਂਦਾ, ਅਸੀਂ ਆਪਣੇ ਘਰੀਂ ਚੁੱਪ ਕਰਕੇ ਨਹੀਂ ਬੈਠਾਂਗੇ। ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਰਲ ਕੇ ਉੱਥੇ ਸੰਘਰਸ਼ ਦੇ ਵਿੱਚ ਜਾਣਗੀਆਂ ਤੇ ਮੋਰਚਾ ਫਤਿਹ ਐਮਐਫਸੀ ਲੈ ਕੇ ਰਹਿਣਗੀਆਂ, ਕਿਉਂਕਿ ਇਹ ਕਹਿੰਦੇ ਨੇ ਵੀ ਤਿੰਨਾਂ ਫਸਲਾਂ ਤੇ ਲੈ ਲਓ, ਕਮਾਦ ਤੇ ਲੈ ਲਓ, ਝੋਨੇ ਤੇ ਲੈ ਲਓ, ਕਣਕ ਤੇ ਲੈ ਲਓ, ਤੇ ਬਾਕੀ ਫਸਲਾਂ ਕਿੱਥੇ ਜਾਣਗੀਆਂ? ਇਸ ਕਰਕੇ ਅਸੀਂ ਜਿੰਨਾ ਚਿਰ ਸਾਡੀਆਂ ਪੂਰੀਆਂ ਮੰਗਾਂ ਨਹੀਂ ਮੰਨਦੇ, ਅਸੀਂ ਆਪਣੀਆਂ ਮੰਗਾਂ ਮੰਗਦੇ ਰਹਾਂਗੇ, ਅਸੀਂ ਆਪਣੇ ਸੰਘਰਸ਼ ਕਰਦੇ ਰਹਾਂਗੇ। ਇਸ ਕਰਕੇ ਅਸੀਂ ਅੱਜ ਇਸ ਕਰਕੇ ਰੇਲਾਂ ਰੋਕੀਆਂ ਨੇ ਕਿ ਸਾਡੇ ਸ਼ੁਭਕਰਨ ਵੀਰ ਦੇ ਜਿਹੜੀ ਇਹਨਾਂ ਨੇ ਡੈਥ ਕੀਤੀ ਆ, ਜਿਹੜਾ ਨਾ ਬੜੀ ਦਰਿੰਦਿਆਂ ਨੇ ਮਾਰਿਆ ਵਾ। ਇਸ ਕਰਕੇ ਸਾਡਾ ਇੱਕ ਹੋਰ ਵੀਰ ਆ ਜਿਹਨੂੰ ਬੋਰੀ 'ਚ ਪਾ ਕੇ ਇਹਨਾਂ ਨੇ ਕੁੱਟਿਆ ਵਾ, ਉਹਦੇ ਕਰਕੇ ਅਸੀਂ ਅੱਜ ਸੰਘਰਸ਼ ਦੇ ਵਿੱਚ ਆਏ ਆ ਵੀ ਅਸੀਂ ਬਿਲਕੁਲ ਰੇਲਾਂ ਨਹੀਂ ਚੱਲਣ ਦਾਂਗੇ, ਅਸੀਂ ਕੋਈ ਇਹਨਾਂ ਦਾ ਕਾਰੋਬਾਰ ਓਨਾ ਚਿਰ ਨਹੀਂ ਚੱਲਣ ਦਾਂਗੇ ਜਿੰਨਾ ਚਿਰ ਤੱਕ ਇਹ ਪੰਜਾਬ ਸਰਕਾਰ ਨਹੀਂ ਬਾਈ ਨੇਮ ਉਹਨਾਂ ਤੇ ਪਰਚਾ ਦਿੰਦੀ, ਬਾਈ ਨੇਮ ਉਹ ਬੰਦਿਆਂ ਤੇ ਪਰਚਾ ਨਹੀਂ ਦਿੰਦੇ ਜਿਨ੍ਹਾਂ ਨੇ ਸਾਡੀ ਸਿੱਧੀਆਂ ਹਿੱਕ ਦੇ ਵਿੱਚ ਸ਼ੁਭ ਸ਼ੁਭਕਰਨ ਦੇ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਵਾ। ਇਸ ਕਰਕੇ ਅੱਜ ਅਸੀਂ ਰੇਲਾਂ ਰੋਕੀਆਂ ਨੇ।